ਮਿੰਟੂ ਜੀ, simranjit singh mann ਨੂੰ ਹਾਊਸ ਅਰੈਸਟ ਕਰ ਦਿੱਤਾ ਗਿਆ ਜੀ, ਕੀ ਵੇਰਵਾ?
ਦੇਖੋ, ਅੱਜ ਸਵੇਰੇ ਸਵੇਰੇ ਇਹ ਖਬਰ ਆਈ ਸੀਗੀ ਕਿ ਇਹਨਾਂ ਨੂੰ ਅੱਜ ਹਾਊਸ ਅਰੈਸਟ ਕਰ ਦਿੱਤਾ ਗਿਆ ਇਹਨਾਂ ਦੇ ਘਰ ਵਿਖੇ, ਕਿਉਂਕਿ ਇਹਨਾਂ ਦਾ ਸ਼ਾਇਦ ਧੂਰੀ ਜੰਕਸ਼ਨ ਤੇ ਪ੍ਰੋਗਰਾਮ ਸੀਗਾ ਜਾ ਕੇ ਗੱਡੀਆਂ ਘੇਰਨ ਦਾ, ਪੁਲਿਸ ਨੇ ਉਸ ਤੋਂ ਪਹਿਲਾਂ ਹੀ ਇਹਨਾਂ ਨੂੰ ਘੇਰ ਲਿਆ।
ਹੂੰ ਹੂੰ
ਪਰ ਦਿਲਚਸਪ ਗੱਲ ਇਹ ਆ ਕਿ ਅੱਜ ਹੀ ਭਾਰਤ ਦਾ ਬਜਟ ਪੇਸ਼ ਹੋਣਾ ਸੀ, ਇੰਟਰਮ ਬਜਟ ਸੀਗਾ ਵੈਸੇ ਤਾਂ, ਪਰ ਫਿਰ ਵੀ ਤੁਹਾਨੂੰ ਪਤਾ ਕਿ ਇੱਕ ਮੈਂਬਰ ਪਾਰਲੀਮੈਂਟ ਵਾਸਤੇ ਬਜਟ ਸੈਸ਼ਨ ਬਹੁਤ ਜ਼ਰੂਰੀ ਹੁੰਦਾ ਹੈ।
ਜੀ। ਹੂੰ ਹੂੰ
ਹੁਣ ਇਹ ਨਹੀਂ ਸੀ ਪਤਾ ਕਿ ਇਹਨਾਂ ਨੇ ਬਜਟ ਸੈਸ਼ਨ ਦੇ ਵਿੱਚ ਹਿੱਸਾ ਲੈਣ ਦਾ ਮਨ ਬਣਾਇਆ ਸੀਗਾ ਜਾਂ ਇਹਨਾਂ ਨੇ ਪ੍ਰਦਰਸ਼ਨ ਕਰਨਾ ਸੀ।
ਹੂੰ ਹੂੰ
ਹਾਲਾਂਕਿ ਇੱਕ ਵੀਡੀਓ ਆਈ ਹੈ ਜਿਹਦੇ ਵਿੱਚ ਹੁਣ ਮੈਂ ਸੁਣ ਰਿਹਾ ਸੀਗਾ, ਮਾਨ ਸਾਹਿਬ ਕਹਿ ਰਹੇ ਸਨ ਕਿ ਮੈਂ ਬਜਟ ਸੈਸ਼ਨ ਦੇ ਵਿੱਚ ਹਿੱਸਾ ਲੈਣ ਜਾਣਾ ਸੀ, ਮੈਨੂੰ ਇੱਥੇ ਘਰ ਵਿੱਚ ਡੱਕਿਆ ਗਿਆ ਤੇ ਮੈਂ ਲੋਕ ਸਭਾ ਦੇ ਸਪੀਕਰ ਨੂੰ ਇਸ ਦੀ ਸ਼ਿਕਾਇਤ ਭੇਜੀ ਆ।
ਹੂੰ ਹੂੰ ਜੀ।
ਇਹ ਮਾਮਲਾ ਗੰਭੀਰ ਹੋ ਜਾਂਦਾ ਵੈਸੇ ਜੇ ਬਜਟ ਸੈਸ਼ਨ ਦੇ ਵਿੱਚ ਇਹਨਾਂ ਨੇ ਹਿੱਸਾ ਲੈਣ ਜਾਣਾ ਸੀਗਾ ਤਾਂ ਮੈਨੂੰ ਲੱਗਦਾ ਕਿ ਉਹ ਜਿਹੜਾ ਪ੍ਰੋਗਰਾਮ ਉਲੀਕਿਆ ਗਿਆ ਉਹਨੂੰ ਥੋੜ੍ਹਾ ਹੋਰ ਪੋਸਟਪੋਨ ਕਰ ਲੈਣਾ ਚਾਹੀਦਾ ਸੀਗਾ, ਕਿਉਂਕਿ ਵੈਸੇ ਵੀ ਪਰਸੋਂ ਨੂੰ ਤਾਂ ਇਹਨਾਂ ਨੇ ਪ੍ਰੋਗਰਾਮ ਰੱਖਿਆ ਹੀ ਸੀਗਾ ਤਿੰਨ ਤਰੀਕ ਨੂੰ, ਤਿੰਨ ਨੂੰ ਤਾਂ ਮੁੱਖ ਮੰਤਰੀ ਦੇ ਘਰ ਦਾ ਘਿਰਾਓ ਆਲਰੇਡੀ ਰੱਖਿਆ ਹੋਇਆ।
ਹੂੰ ਹੂੰ ਜੀ।
ਤਾਂ ਫਿਰ ਇਹ ਜਿਹੜਾ ਪ੍ਰੋਗਰਾਮ ਵਿੱਚ ਦੀ ਇਹ ਵੀ ਲੱਗਦਾ ਨਾ ਕਈ ਵਾਰ ਕਿ ਹਰੇਕ ਸਿਆਸੀ ਤਨਜ਼ੀਮ ਜਿਹੜੀ ਉਹ ਕਿਸੇ ਵੱਡੇ ਮਾਮਲੇ ਦੇ ਵਿੱਚ ਆਪੋ ਆਪਣਾ ਪ੍ਰੋਗਰਾਮ ਵੀ ਰੱਖ ਲੈਂਦੀ ਹੈ।
ਹੂੰ
ਧੜੇਬੰਦੀਆਂ ਦਾ, ਜਥੇਬੰਦੀਆਂ ਦਾ ਇਹ ਵੀ ਇੱਕ ਕਿਤੇ ਨਾ ਕਿਤੇ ਕਹਿ ਲਓ ਕਿ ਵਖਰੇਵਾਂ ਜਿਹੜਾ ਉਹ ਇਸ ਰੂਪ ਦੇ ਵਿੱਚ ਨਜ਼ਰ ਆਉਂਦਾ ਹੈ। ਹਾਲ ਫਿਲਹਾਲ ਆਪਾਂ ਇੱਕ ਹੋਰ ਵੀ ਕੰਮ ਦੇਖਦੇ ਹਾਂ ਕਿ simranjit singh mann ਹੋਰੀ ਬੇਸ਼ੱਕ ਬਿਰਧ ਨੇ, ਬਜ਼ੁਰਗ ਨੇ, ਪਰ ਬਾਵਜੂਦ ਇਸ ਦੇ ਜਿੱਥੇ ਉਹਨਾਂ ਨੂੰ ਪਤਾ ਲੱਗਦਾ ਜਿਸ ਮੁੱਦੇ ਤੇ ਕਿ ਯੂਥ ਹੈ ਜਾਂ ਇਹ ਮੁੱਦਾ ਜਿਹੜਾ ਓਵਰਆਲ ਕਾਫੀ ਜ਼ਿਆਦਾ ਭਖਿਆ ਹੋਇਆ, ਤਾਂ ਉੱਥੇ ਉਹ ਝੱਟ ਪਹੁੰਚ ਜਾਂਦੇ ਨੇ।
ਜੀ। ਹੂੰ
ਪਰੰਤੂ ਜਿੱਥੇ ਕੋਈ ਮਜ਼ਦੂਰ ਕੁੱਟਿਆ ਜਾਂਦਾ ਹੈ, ਕਿਸੇ ਨਾਲ ਕੁਛ ਇਸ ਤਰ੍ਹਾਂ ਦਾ ਹੁੰਦਾ, ਕੋਈ ਜਮਾਤੀ ਘੋਲ ਚੱਲ ਰਿਹਾ ਹੁੰਦਾ, ਤਾਂ ਉੱਥੇ ਆਪਾਂ ਦੇਖਦੇ ਹਾਂ ਕਿ ਗੈਰ ਹਾਜ਼ਰੀ ਤਕਰੀਬਨ ਤਕਰੀਬਨ ਇਹਨਾਂ ਵੱਡੇ ਨੇਤਾਵਾਂ ਦੀ ਨਦਾਰਦ ਹੁੰਦੀ ਹੈ ਜਾਂ ਬਹੁਤ ਘੱਟ ਹੁੰਦੀ ਹੈ।
ਹੂੰ ਜੀ।
ਆਪੋ ਆਪਣੀ ਜ਼ਮੀਨ ਮਜ਼ਬੂਤ ਕਰਨ ਦਾ ਤੁਹਾਨੂੰ ਪਤਾ ਹੀ ਹੈ ਸਿਆਸੀ ਲੋਕਾਂ ਨੂੰ ਇਹ ਵੀ ਹੁੰਦਾ ਹੀ ਆ। ਖੈਰ ਉਹ ਸਾਰਿਆਂ ਦੀ ਆਜ਼ਾਦੀ ਵੀ ਆ, ਪਰ ਇਹਨਾਂ ਨੂੰ ਹਾਊਸ ਅਰੈਸਟ ਕੀਤਾ ਗਿਆ। ਜੇਕਰ ਇਹਨਾਂ ਨੇ ਪਾਰਲੀਮੈਂਟ ਦੇ ਵਿੱਚ ਜਾਣਾ ਸੀ ਬਜਟ ਸੈਸ਼ਨ ਵਿੱਚ ਹਿੱਸਾ ਲੈਣ ਵਾਸਤੇ ਤਾਂ ਪੁਲਿਸ ਨੇ ਰੋਕਿਆ ਗਿਆ। ਮੈਂ ਕਹਿੰਦਾ ਕਿ ਬਹੁਤ ਗਲਤ ਕੀਤਾ ਤੇ ਫਿਰ ਉਹਦੇ ਵਾਸਤੇ ਹੋ ਸਕਦਾ ਕਿ ਕਿਸੇ ਅਫਸਰ ਦੀ ਕਚਾਈ ਪਟਾਈ ਵੀ ਹੋ ਜਾਵੇ।
ਜੀ ਜੀ ਅੱਛਾ, ਇਹ ਦੱਸਿਓ ਜੀ, ਪੰਜਾਬ ਦੇ ਵਿੱਚ ਜਿਹੜੇ ਗੈਰ ਕਾਨੂੰਨੀ ਟਰੈਵਲ ਏਜੰਟਸ ਨੇ ਉਹਨਾਂ ਦੇ ਉੱਪਰ ਸੀਐਮ ਮਾਨ ਨੇ ਹੁਣ ਸਖਤੀ ਕੀਤੀ ਆ ਫਾਈਨਲੀ, ਕੀ ਕਹਿ ਰਹੇ ਨੇ, ਕਿੰਨੀ ਕੁ ਸਖਤੀ ਹੋਈ ਆ?
ਸਖਤੀ ਨਹੀਂ ਕੀਤੀ ਇਹਨਾਂ ਨੇ, ਹਾਲ ਫਿਲਹਾਲ ਇਹ ਸਖਤ ਹੋਏ ਨੇ।
ਅੱਛਾ।
ਪਹਿਲੀ ਵਾਰੀ ਆ ਕਿ ਇਹ ਸਾਰਾ ਜਦੋਂ ਦਾ ਭਾਨਾ ਸਿੱਧੂ ਵਾਲਾ ਐਪੀਸੋਡ ਵਾਪਰਿਆ ਉਸ ਤੋਂ ਬਾਅਦ ਪਹਿਲੀ ਮਰਤਬਾ ਹੈ ਕਿ ਇਹਨਾਂ ਨੇ ਆਪਣਾ ਮੂੰਹ ਖੋਲ੍ਹਿਆ ਇਸ ਮੁੱਦੇ ਤੇ। ਹਾਲ ਫਿਲਹਾਲ ਇਹ ਚੁੱਪ ਸਨ, ਹੁਣ ਤੱਕ ਇਹ ਚੁੱਪ ਸਨ, ਪਰੰਤੂ ਅੱਜ ਉਹ ਬੋਲੇ ਆ, ਕਿਉਂਕਿ ਇੱਕ ਤੇ ਤੁਹਾਨੂੰ ਪਤਾ ਨਿਯੁਕਤੀ ਪੱਤਰ ਜਿਹੜੇ ਆ ਬਹੁਤ ਭਾਰੇ ਹੁੰਦੇ ਆ, ਉਹ ਮੁੱਖ ਮੰਤਰੀ ਤੋਂ ਬਗੈਰ ਕੋਈ ਚੁੱਕ ਹੀ ਨਹੀਂ ਸਕਦਾ।
ਹੂੰ ਹੂੰ ਜੀ।
ਇਹਨਾਂ ਨੇ ਨਿਯੁਕਤੀ ਪੱਤਰ ਵੰਡਣੇ ਹੁੰਦੇ ਆ ਕੇ ਦੂਜੇ ਤੀਜੇ ਦਿਨ।
ਜੀ।
ਅੱਜ ਇਹਨਾਂ ਨੇ ਨਿਯੁਕਤੀ ਪੱਤਰ ਜਦੋਂ ਵੰਡੇ, ਜਦੋਂ ਨਿਯੁਕਤੀ ਪੱਤਰ ਵੰਡ ਰਹੇ ਸੀਗੇ ਤਾਂ ਇਸ ਦਰਮਿਆਨ ਇਹਨਾਂ ਨੇ ਇਹ ਸਾਰੀਆਂ ਗੱਲਾਂ ਜਿਹੜੀਆਂ ਕੀਤੀਆਂ ਜੋ ਆਪਾਂ ਹੁਣ ਸਾਂਝੀਆਂ ਕਰ ਦਿੰਦੇ ਹਾਂ। ਇਹਨਾਂ ਨੇ ਇੱਕ ਗੱਲ ਕਹੀ ਆ ਕਿ ਦੇਖੋ ਟਰੈਵਲ ਏਜੰਟ ਹੈ ਜਿਹੜੇ, ਮੈਂ ਨਹੀਂ ਚਾਹੁੰਦਾ ਕਿ ਇਹਨਾਂ ਕੋਲ ਸਾਡੇ ਨੌਜਵਾਨ ਪੈਸੇ ਫਸਾ ਕੇ ਬੈਠ ਜਾਣ।
ਜੀ।
ਅਸੀਂ ਤਾਂ ਬਾਹਰ ਬਾਹਰਲੇ ਮੁਲਕਾਂ ਦੇ ਅੰਬੈਸਡਰਾਂ ਨਾਲ ਵੀ ਗੱਲ ਕਰ ਲਈ ਆ ਕਿ ਜਿਹੜੇ ਗੈਰ ਕਾਨੂੰਨੀ ਤੌਰ ਤੇ ਟਰੈਵਲ ਏਜੰਟ ਕੰਮ ਕਰਦੇ ਆ, ਅਸੀਂ ਉਹਨਾਂ ਦੇ ਖਿਲਾਫ ਕਾਰਵਾਈ ਕਰਾਂਗੇ।
ਜੀ।
ਮਤਲਬ ਕਿ ਉਹਨਾਂ ਦੀ ਪ੍ਰਾਪਰਟੀ ਤੱਕ ਅਟੈਚ ਕੀਤੀ ਜਾਵੇਗੀ ਤੇ ਉਹ ਵੇਚ ਕੇ ਫਿਰ ਲੋਕਾਂ ਦੇ ਪੈਸੇ ਜਿਹੜੇ ਆ ਉਹਦੀ ਭਰਪਾਈ ਕੀਤੀ ਜਾਊਗੀ। ਅਸੀਂ ਨਹੀਂ ਚਾਹੁੰਦੇ ਕਿ ਸਾਡੇ ਨੌਜਵਾਨਾਂ ਨਾਲ ਧੋਖਾ ਹੋਵੇ।
ਹੂੰ ਹੂੰ।
ਤੇ ਉਹ ਕਹਿੰਦੇ ਕਿ ਸਭ ਤੋਂ ਪਹਿਲਾਂ ਸੰਸਦ ਦੇ ਵਿੱਚ ਆਵਾਜ਼ ਕਿਹਨੇ ਚੁੱਕੀ ਸੀਗੀ ਇਹਨਾਂ ਦੇ ਖਿਲਾਫ? ਮੈਂ ਹੀ ਤਾਂ ਸੀਗਾ, ਮੈਂ ਹੀ ਹੋਣਾ, ਉਹ ਸੀ ਨਾ, ਮੈਂ ਹੋਣਾ, ਕਹਿੰਦੇ ਕਿ ਮੈਂ ਹੀ ਤਾਂ।
ਹੂੰ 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 ਜੀ।
ਪਰ ਗੱਲ ਇਹ ਆ ਵਿਜੇ ਜੀ ਕਿ ਦੇਖੋ ਅੱਜ ਇਹਨਾਂ ਨੂੰ ਚੇਤਾ ਆਇਆ ਕਿ ਅਸੀਂ ਪ੍ਰਾਪਰਟੀਆਂ ਅਟੈਚ ਕਰਨੀਆਂ ਨੇ।
ਜੀ।
ਅੱਜ ਇਹਨਾਂ ਨੇ ਹੈਰਾਨਗੀ ਜਤਾਈ ਹੈ ਕਿ ਮੈਂ ਤਾਂ ਹੈਰਾਨ ਹੈ ਕਿ ਇੰਨੇ ਏਜੰਟ ਕਿੱਥੋਂ ਆ ਗਏ।
ਹੂੰ ਹੂੰ।
ਜਦੋਂ ਤੁਸੀਂ ਸਦਨ ਦੇ ਵਿੱਚ, ਸੰਸਦ ਦੇ ਵਿੱਚ ਆਵਾਜ਼ ਚੁੱਕਦੇ ਰਹੇ ਹੋ, ਬਹੁਤ ਬਿਹਤਰੀਨ ਤਰੀਕੇ ਨਾਲ ਚੁੱਕਦੇ ਰਹੇ ਹੋ, ਸਾਰੇ ਪੰਜਾਬ ਵਾਸੀ ਤੁਹਾਡੇ ਤੇ ਮਾਣ ਕਰਦੇ ਸਨ, ਤੁਸੀਂ ਮੁੱਦੇ ਬਹੁਤ ਸ਼ਾਨਦਾਰ ਢੰਗ ਨਾਲ ਚੁੱਕਦੇ ਰਹੇ।
ਜੀ।
ਪਰ ਜਦੋਂ ਉਹਨਾਂ ਨੂੰ ਹੱਲ ਕਰਨ ਦੀ ਵਾਰੀ ਆਈ ਤਾਂ ਫਿਰ ਭਾਨਾ ਸਿੱਧੂ ਪੈਦਾ ਹੋਣ ਦਾ ਤੁਸੀਂ ਮੌਕਾ ਕਿਉਂ ਉਡੀਕਦੇ ਰਹੇ?
ਜੀ। ਜੀ।
ਤੁਸੀਂ ਇਹ ਚੀਜ਼ਾਂ ਪਹਿਲਾਂ ਕਿਉਂ ਨਹੀਂ ਕੀਤੀਆਂ? ਤੁਹਾਨੂੰ ਅੱਜ ਪਤਾ ਲੱਗ ਰਿਹਾ ਕਿ ਜੀ ਦੇਖੋ ਜੀ ਇਲੀਗਲ ਢੰਗ ਨਾਲ ਕੰਮ ਕਰਨ ਵਾਲੇ ਇਹ ਜਿਹੜੇ ਏਜੰਟ ਆ ਪਤਾ ਨਹੀਂ ਕਿੱਥੋਂ ਆ ਗਏ ਨੇ।
ਜੀ।
ਤੇ ਜਿਹੜੀਆਂ ਤੁਸੀਂ ਛਾਪੇਮਾਰੀਆਂ ਕੀਤੀਆਂ, ਤੁਹਾਨੂੰ ਯਾਦ ਹੋਣਾ ਵੀ ਜੀ ਆਪਾਂ ਖਬਰਾਂ ਵੀ ਕਰਦੇ ਰਹੇ ਕਿ ਫਰਜ਼ੀ ਆਈਲੈਟ ਸੈਂਟਰਾਂ ਤੇ ਛਾਪੇ ਮਾਰੇ, ਫਰਜ਼ੀ ਏਜੰਟਾਂ ਤੇ ਛਾਪੇ, ਫਿਰ ਉਹ ਕਿਵੇਂ ਮਾਰੇ? ਤੇ ਜਦ ਤੁਹਾਡੇ ਕੋਲ ਪਹਿਲਾਂ ਹੀ ਇਸ ਤਰ੍ਹਾਂ ਦੀ ਇਨਪੁਟ ਸੀ।
ਜੀ।
ਆਹ ਪੀ ਪੀ ਆਰ ਮਾਰਕੀਟ ਦੇ ਲਾਗੇ ਕੱਲ੍ਹ ਬਹੁਤ ਵੱਡਾ ਹੰਗਾਮਾ ਹੋਇਆ, ਦੱਸਦੇ ਆ ਕਿ ਉੱਥੇ ਦਰਜਨਾਂ ਨੌਜਵਾਨ ਆ ਕੇ ਪਾਸਪੋਰਟ ਵਗੈਰਾ ਜਿਹੜੇ ਰੱਖ ਕੇ ਬੈਠੇ ਸਨ, ਉੱਥੇ ਪੈਸੇ ਭਰ ਕੇ ਬੈਠੇ ਸਨ, ਉਹ ਨੱਸ ਚੱਲਿਆ ਸੀਗਾ।
ਜੀ। ਜੀ।
ਤੇ ਜੇ ਉਹਨਾਂ ਨੇ ਫੜ ਕੇ ਹਵਾਲੇ ਕੀਤਾ ਏਜੰਟ ਤੇ ਉਹਨੂੰ ਛੱਡ ਦਿੱਤਾ ਗਿਆ, ਉਹ ਰੌਲਾ ਪਾ ਰਹੇ ਸੀ।
ਜੀ।
ਤਾਂ ਕਹਿਣ ਦਾ ਮਤਲਬ ਇਹ ਹੈ ਕਿ ਤੁਹਾਡੇ ਸਾਹਮਣੇ ਪੀੜਤ ਨੇ, ਤੁਹਾਡੇ ਸਾਹਮਣੇ ਤੁਸੀਂ ਆਪ ਮੰਨ ਰਹੇ ਹੋ ਕਿ ਇੰਨੇ ਏਜੰਟ ਕਿੱਥੋਂ ਆ ਗਏ, ਤਾਂ ਇਹਦਾ ਹੱਲ ਕੀ ਆ?
ਜੀ।
ਤੁਸੀਂ ਅੱਜ ਸੋਚ ਰਹੇ ਹੋ। ਤਾਂ ਇਹ ਗੱਲਾਂ ਜਿਹੜੀਆਂ ਤੁਸੀਂ ਉਹ ਜਿਹੜੇ ਬਹੁਤ ਵੱਡੀ ਇੱਕ ਠੱਗੀ ਹੋਈ ਸੀਗੀ, ਤੁਹਾਨੂੰ ਯਾਦ ਹੋਣਾ ਪਰਲ ਮਾਮਲਾ, ਤੁਸੀਂ
ਜੀ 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 ਯੈਸ, ਪਰਲ ਗਰੁੱਪ। ਹੂੰ।
ਤੁਸੀਂ ਉਹਨਾਂ ਨੂੰ ਵੀ ਕਿਹਾ ਸੀ ਕਿ ਮੈਂ ਜ਼ਮੀਨ ਵੇਚ ਕੇ ਤੁਹਾਡੀ ਪਾਈ ਪਾਈ ਤੁਹਾਨੂੰ ਮੋੜੂੰਗਾ। ਹਜ਼ੂਰ ਅੱਜ ਤੱਕ ਨਾ ਉਹ ਮੁੜੀ ਆ ਤੇ ਨਾ ਹੀ ਮੈਨੂੰ ਲੱਗਦਾ ਕਿ ਏਜੰਟਾਂ ਤੋਂ ਜਿਹੜੀ ਤੁਸੀਂ ਵਸੂਲੀ ਕਰਕੇ ਦੂਜਿਆਂ ਦੀ ਭਰਪਾਈ ਕਰੋਗੇ, ਕਿਉਂਕਿ ਗੱਲਾਂ ਜਿਹੜੀਆਂ ਨੇ ਗੱਲਾਂ ਦੇ ਨਾਲ ਉਹ ਜਿਵੇਂ ਕਹਿੰਦੇ ਹੋ ਨਾ ਥੁੱਕ ਨਾਲ ਵੜੇ ਨਹੀਂ ਪੱਕਦੇ।
ਜੀ।
ਤੁਹਾਨੂੰ ਠੋਸ ਰੂਪ ਦੇ ਕਾਨੂੰਨ ਲਿਆਉਣਾ ਪਵੇਗਾ ਤੇ ਇਸ ਤੋਂ ਇਲਾਵਾ ਕੋਈ ਆ ਜਿਹੜੀ ਸ਼ਿਕਾਇਤ ਨਿਵਾਰਨ ਵਾਲੀ ਕੋਈ ਬਾਡੀ ਆ, ਇਹ ਤੁਹਾਨੂੰ ਗਠਿਤ ਕਰਨੀ ਪਵੇਗੀ।
ਜੀ ਜੀ। ਮਿੰਟੂ ਜੀ, Akali Dal ਨੇ ਯਾਤਰਾ ਸ਼ੁਰੂ ਕਰ ਦਿੱਤੀ ਹੈ ਜੀ।
ਜੀ ਬਿਲਕੁਲ, ਇਹਨਾਂ ਨੇ ਯਾਤਰਾ ਸ਼ੁਰੂ ਕਰ ਦਿੱਤੀ ਆ। ਇਹ ਜਿਹੜੀ ਯਾਤਰਾ ਹੈ ਇਹ ਅੱਜ ਅਟਾਰੀ ਬਾਰਡਰ ਯਾਨੀ ਬਾਰਡਰ ਵਾਲੇ ਏਰੀਏ ਤੋਂ ਸ਼ੁਰੂ ਹੋਈ ਆ। ਅਜਨਾਲਾ ਜਿਹੜਾ ਹਲਕਾ ਹੈ ਇਹਦੇ ਵਿੱਚ ਹੋਈ ਆ ਤੇ ਫਿਰ ਗਾਂਹ ਨੂੰ ਵਧੇਗੀ ਇਹ।
ਹੂੰ ਹੂੰ।
ਅਸਲ ਦੇ ਵਿੱਚ ਕੀ ਹੈ ਕਿ ਇਹ ਜਿਹੜੀ ਯਾਤਰਾ ਦਾ ਸ਼ਡਿਊਲ ਜੇ ਤੁਸੀਂ ਵੇਖੋਗੇ ਤਾਂ ਇਸ ਤਰ੍ਹਾਂ ਦਾ ਹੈ ਕਿ ਲਗਭਗ ਇਹਨਾਂ ਨੇ ਤਰਤਾਲੀ ਹਲਕੇ ਜਿਹੜੇ ਕਵਰ ਕਰ ਲੈਣੇ ਆ।
ਹੂੰ ਹੂੰ।
ਜ਼ਿਆਦਾਤਰ ਦਿਹਾਤ ਵਾਲਾ ਮਾਮਲਾ ਹੈ, ਤਰਤਾਲੀ ਹਲਕੇ ਜਿਹੜੇ ਆ ਉਹਦੇ ਵਿੱਚ ਕੁਝ ਜ਼ਿਲ੍ਹੇ ਜਿਵੇਂ ਬਾਰਡਰ ਦੇ ਆ ਗਏ, ਫਿਰ ਇੱਧਰ ਨੂੰ ਤੁਰੇ ਆਉਣਗੇ ਹੇਠਾਂ ਨੂੰ, ਫਿਰੋਜ਼ਪੁਰ, ਫਰੀਦਕੋਟ ਵਗੈਰਾ ਨੂੰ। ਤਾਂ ਟੋਟਲ ਮੈਂ ਵੇਖਿਆ ਸੀਗਾ ਇਹਨਾਂ ਦਾ ਸਕੈਜੂਲ ਜਿਹੜਾ ਜਿੱਦਾਂ ਦਾ ਬਣਾਇਆ ਹੋਇਆ ਇੱਕ ਫਰਵਰੀ ਤੋਂ, ਤਾਂ ਉਹ ਸਾਰਾ ਜੇ ਚੈੱਕ ਕਰੀਏ ਤੇ ਤਕਰੀਬਨ ਇਹ ਲੱਗਦਾ ਕਿ ਇਹ ਸਾਰਾ ਇੰਨਾ ਕੁ ਏਰੀਆ ਬਣਦਾ ਕਿ ਲਗਭਗ ਪੰਤਾਲੀ ਕੁ ਹਲਕੇ ਕਵਰ ਹੋ ਜਾਣਗੇ ਇਹਦੇ ਨਾਲ।
ਹੂੰ ਹੂੰ। ਹੂੰ ਹੂੰ।
ਇਹਦੇ ਵਿੱਚ ਗੱਲ ਇਹ ਆ ਕਿ ਕਿੰਨਾ ਕੁ ਗੇਨ ਕਰਦੀ ਆ ਅਕਾਲੀ ਦਲ ਪਾਰਟੀ, ਇਹ ਇੱਕ ਵੱਡਾ ਸਵਾਲ ਹੋਏਗਾ।
ਹੂੰ ਹੂੰ।
ਕਿਉਂਕਿ ਦੇਖੋ ਇਹਨਾਂ ਦੇ ਜੇ ਆਪਾਂ ਚੈੱਕ ਕਰੀਏ ਨਾ, ਜਿੱਦਾਂ ਆ ਜਿਹੜਾ ਹੈਗਾ ਸਾਰਾ ਇਹਨਾਂ ਦਾ ਰੂਟ, ਤਾਂ ਇਹਦੇ ਵਿੱਚ ਮੋਟੇ ਤੌਰ ਤੇ ਲੈ ਲਓ ਆ ਗਿਆ ਮਾਝਾ, ਅਜਨਾਲਾ, ਮਜੀਠਾ, ਅੰਮ੍ਰਿਤਸਰ ਸ਼ਹਿਰ ਆ ਗਿਆ, ਚਲੋ ਫਿਰ ਜੰਡਿਆਲਾ, ਬਾਬਾ ਬਕਾਲਾ, ਖਡੂਰ ਸਾਹਿਬ, ਤਰਨਤਾਰਨ, ਪੱਟੀ, ਖੇਮਕਰਨ, ਜੀਰਾ, ਫਿਰੋਜ਼ਪੁਰ ਸ਼ਹਿਰ ਆ ਗਿਆ, ਫਿਰੋਜ਼ਪੁਰ ਫਿਰੋਜ਼ਪੁਰ ਦਿਹਾਤੀ ਆ ਗਿਆ, ਫਰੀਦਕੋਟ ਆ ਗਿਆ, ਜਿਵੇਂ ਮੈਂ ਤੁਹਾਨੂੰ ਦੱਸਿਆ ਕੋਟਕਪੂਰਾ, ਜੈਤੋ, ਗਿੱਦੜਬਾਹਾ, ਮੁਕਤਸਰ, ਗੁਰੂ ਹਰਸਹਾਇ, ਜਲਾਲਾਬਾਦ, ਫਾਜ਼ਿਲਕਾ, ਅਬੋਹਰ, ਬੱਲੂਆਣਾ, ਮਲੋਟ, ਲੰਬੀ, ਇਹ ਸਾਡੇ ਵਾਲੇ ਆ ਗਏ, ਬਠਿੰਡਾ ਦਿਹਾਤ ਪੁੱਛੋ, ਤੇ ਫਿਰ ਇੱਦਾਂ ਹੁੰਦੀ ਹੁੰਦੀ ਇਹ ਯਾਤਰਾ ਖਤਮ ਹੋਏਗੀ ਜਾ ਕੇ ਤਲਵੰਡੀ ਸਾਬੋ।
ਜੀ, ਹੂੰ ਹੂੰ। ਜੀ,
ਤਾਂ ਜ਼ਿਆਦਾਤਰ ਇਲਾਕਾ ਜਿਹੜਾ ਤੁਸੀਂ ਦੇਖੋਗੇ ਨਾ ਇਹਨਾਂ ਹਲਕਿਆਂ ਦੇ ਵਿੱਚ, ਉਹ ਹੈ ਦਿਹਾਤ ਦਾ, ਜਿੱਥੇ ਅਕਾਲੀ ਦਲ ਬਹੁਤ ਸਟਰੋਂਗ ਹੁੰਦਾ ਸੀ, ਮਤਲਬ ਕਿ ਜਿੱਥੋਂ ਤਾਕਤ ਆਉਂਦੀ ਸੀ, ਜਿੱਥੋਂ ਪੈਸਾ ਆਉਂਦਾ ਸੀਗਾ, ਜਿੱਥੋਂ ਮੈਨ ਪਾਵਰ ਆਉਂਦੀ ਸੀ, ਮਸਲ ਪਾਵਰ ਆਉਂਦੀ ਸੀ, ਡਾਂਗ ਆਉਂਦੀ ਸੀ, ਜਿੱਥੋਂ ਸਾਰਾ ਕੁਝ ਆਉਂਦਾ ਸੀ।
ਹੂੰ ਹੂੰ। ਜੀ, ਜੀ,
ਤਾਂ ਉਸ ਜਿਹੜਾ ਖੋਰਾ ਲੱਗਾ, ਉਸ ਖੋਰੇ ਦੇ ਨੁਕਸਾਨ ਨੂੰ ਫਿਰ ਦੁਬਾਰਾ ਭਰਪਾਈ ਦਾ ਰੂਪ ਦੇਣ ਦਾ ਇਹ ਯਤਨ ਹੈ। ਜਿੰਨੀ ਕੁ ਆਪਾਂ ਨੂੰ ਸਮਝ ਆ ਰਹੀ ਆ ਕਿ ਹੇਠਾਂ ਜਾਓ, ਪਿੰਡਾਂ ਦੇ ਵਿੱਚ ਜਾਓ, ਮਾਫੀ ਪਹਿਲਾਂ ਆਲਰੇਡੀ ਮੰਗ ਚੁੱਕੇ ਆ, ਹੋਰ ਵੀ ਹੋ ਸਕਦਾ ਇੱਕ ਦੋ ਮੌਕਿਆਂ ਤੇ ਇਸ ਤਰ੍ਹਾਂ ਦੀਆਂ ਗੱਲਾਂ ਕੀਤੀਆਂ ਜਾਣ ਕਿ ਉਹ ਜਿਹੜਾ ਕੋਰ ਤੁਹਾਡਾ ਵੋਟਰ ਸੀਗਾ, ਤੁਹਾਡੀ ਤਾਕਤ ਸੀ, ਜਾਂ ਕਹਿ ਲਓ ਕਿ ਜਜ਼ਬਾਤ ਨਾਲ ਬੰਨਿਆ ਹੋਇਆ ਸੀਗਾ, ਉਹ ਤੁਹਾਡੇ ਨਾਲ ਕਿਸੇ ਨਾ ਕਿਸੇ ਕਾਰਨ ਕਰਕੇ ਰੁੱਸਿਆ, ਕੋਈ ਗਿਲਾ, ਕੋਈ ਨਿਰਾਸ਼ਾ, ਉਹ ਤੁਹਾਡੇ ਹੱਥੋਂ ਖਿਸਕਿਆ, ਉਸ ਨੂੰ ਵਾਪਸ ਲੈ ਕੇ ਆਉਣਾ। ਤੇ ਇਹਦੇ ਵਾਸਤੇ ਜੇ ਤੁਸੀਂ ਵੇਖੋਗੇ S G P C supportive role ਦੇ ਵਿੱਚ ਨਜ਼ਰ ਆਏਗੀ। ਅੱਜ ਉਹਨਾਂ ਨੇ ਵੀ ਚਾਰ ਮਤੇ ਲਿਆਂਦੇ ਨੇ ਬੈਠਕ ਕਰਕੇ, ਤੇ ਉਹਨਾਂ ਦੇ ਵਿੱਚੋਂ ਇੱਕ ਮਤਾ ਹੈ ਕਿ bhagwant mann ਦੇ ਖਿਲਾਫ ਐਫ ਆਈ ਆਰ ਦਰਜ ਕਰਾਈ ਜਾਵੇ।
ਹੂੰ ਹੂੰ।
ਕਿਉਂ? ਅਖੇ ਜੀ ਸੁਲਤਾਨਪੁਰ ਲੋਧੀ ਗੁਰੂ ਘਰ ਦੇ ਵਿੱਚ ਜੋ ਘਟਨਾ ਵਾਪਰੀ ਆ ਉਹਦੇ ਲਈ ਮਾਨ ਸਾਹਿਬ ਜ਼ਿੰਮੇਵਾਰ ਆ।
ਜੀ।
ਹਾਲਾਂਕਿ ਉੱਥੇ ਸਵਾਲ ਉਹ ਵੀ ਪੈਦਾ ਹੋਏਗਾ ਨਾ ਕਿ ਜੇ ਅੱਜ ਦਾ ਸੀ ਐਮ ਜ਼ਿੰਮੇਵਾਰ ਆ ਤੇ ਫਿਰ ਪੁਰਾਣੀਆਂ ਘਟਨਾਵਾਂ ਲਈ ਤਤਕਾਲੀ ਸੀ ਐਮ ਜਾਂ ਡਿਪਟੀ ਸੀ ਐਮ ਕਿਉਂ ਨਹੀਂ ਜ਼ਿੰਮੇਵਾਰ?
ਹੂੰ।
ਪਰ ਉਹ ਵੀ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਲੈਅ ਦੇ ਵਿੱਚ ਨੇ। ਸੋ ਇਹ ਹੁਣ ਵੇਖਣਾ ਹੋਏਗਾ ਕਿ ਜਦੋਂ ਇਹ ਵਾਪਸ ਹੁਣ ਪਿੰਡਾਂ 'ਚ ਜਾ ਰਿਹਾ ਅਕਾਲੀ ਦਲ ਬਾਦਲ, ਬਿਲਕੁਲ ਜਿੱਦਾਂ ਕਹਿ ਲਓ ਕਿ ਸੱਥਾਂ 'ਚ ਜਾ ਰਿਹਾ, ਇਹ ਬਾਜ਼ਾਰਾਂ 'ਚ ਜਾ ਰਹੇ।
ਹੂੰ
ਅੱਜ ਵੀ ਕਿਸਾਨਾਂ ਦੇ ਨਾਲ ਮੀਟਿੰਗ ਕੀਤੀ ਇਹਨਾਂ ਨੇ, ਬਾਰਡਰ ਏਰੀਏ ਦੇ ਕਿਸਾਨਾਂ ਦੇ ਨਾਲ ਮਿਲਣੀ ਕੀਤੀ ਆ ਸੁਖਬੀਰ ਸਿੰਘ ਬਾਦਲ ਹੋਰਾਂ ਨੇ। ਤਾਂ ਇਹ ਸਾਰੀਆਂ ਚੀਜ਼ਾਂ ਕਿ ਜਿਵੇਂ ਆਪਾਂ ਰਾਹੁਲ ਗਾਂਧੀ ਨੂੰ ਵੇਖਦੇ ਸੀਗੇ, ਠੇਲੇ ਵਾਲੇ ਕੋਲ ਖੜ੍ਹ ਗਏ, ਫਲਾਣੇ ਕੋਲ ਖੜ੍ਹ ਗਏ, ਕਿ ਉਹ ਸਾਰੀਆਂ ਚੀਜ਼ਾਂ ਕਿ ਨਾਲੇ ਤਾਂ ਤੁਹਾਡਾ ਇੱਕ ਕਨੈਕਸ਼ਨ ਹੁੰਦਾ ਹੈ, ਤੁਹਾਡੀ ਕਹਿ ਲਓ ਕਿ ਮਤਲਬ ਕਿ ਸਾਂਝ ਬਣਦੀ ਹੈ, ਨਾਲੇ ਤੁਸੀਂ ਗਰਾਊਂਡ ਤੋਂ ਇਨਪੁਟ ਲੈਂਦੇ ਹੋ, ਤੁਹਾਨੂੰ ਪਤਾ ਲੱਗਦਾ ਕਿ ਲੋਕਾਂ ਦੇ ਅਸਲ ਮੁੱਦੇ ਕੀ ਆ, ਫਿਰ ਉਹਦੇ ਤੇ ਤੁਸੀਂ ਵਰਕਆਊਟ ਕਰ ਸਕਦੇ ਹੋ।
ਹੂੰ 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 ਜੀ।
ਪਰ ਉਹਦੇ 'ਚ ਕਾਮਯਾਬੀ ਕਿੰਨੀ ਮਿਲਦੀ ਆ, ਕਿ ਕਿਸ ਕਿਆ ਵੋਟ ਕਿੰਨਾ ਕੁ ਹਾਸਲ ਕਰਦਾ ਅਕਾਲੀ ਦਲ, ਉਹ ਇੱਕ ਵੱਡਾ ਚੈਲੰਜ ਹੈ। ਬਾਕੀ ਦੇਖੋ ਯਾਤਰਾਵਾਂ, ਜੇ ਇੰਡੀਆ ਦੀ ਪੋਲਿਟੀ ਨੂੰ ਵੇਖੋਗੇ ਤੁਸੀਂ, ਯਾਤਰਾਵਾਂ ਨੇ ਬਹੁਤ ਸਾਰੇ ਲੀਡਰ ਦਿੱਤੇ ਆ, ਬਹੁਤ ਸਾਰੇ ਲੀਡਰ ਦਿੱਤੇ ਆ, ਚਾਹੇ ਉਹ ਆਂਧਰਾ ਵਾਲਾ ਹੋਵੇ, ਉਹ ਮੈਨੂੰ ਨਾਂ ਭੁੱਲ ਗਿਆ, ਫਿਲਮ ਸਟਾਰ ਸੀਗਾ ਬਹੁਤ ਤਗੜਾ, ਕੇ ਟੀ ਆਰ ਕੇ ਕੁਛ ਐਸਾ ਨਾਮ ਸੀਗਾ, N T R ਸ਼ਾਇਦ, N T R, K T R ਕਹਿ ਦਿੱਤਾ।
ਹੂੰ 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 N T R N T R
ਫਿਰ ਚੰਦਰ ਸ਼ੇਖਰ ਲਾ ਲਓ, ਅਡਵਾਨੀ ਲਾ ਲਓ, ਆਹ ਜਿਹੜਾ ਹੁਣ ਜਗਨਮੋਹਨ ਰੈਡੀ ਆਂਧਰਾ ਪ੍ਰਦੇਸ਼ ਵਾਲਾ ਮੁੱਖ ਮੰਤਰੀ, ਇਹਨੇ ਵੀ ਯਾਤਰਾ ਕੀਤੀ ਸੀਗੀ। ਸੋ ਯਾਤਰਾਵਾਂ ਨੇ ਬਹੁਤ ਕੁਝ ਬਦਲਿਆ, ਤਾਂ ਕੀ ਇਹਨਾਂ ਦੀ ਤਕਦੀਰ ਬਦਲੇਗੀ, ਵੱਡਾ ਸਵਾਲ ਹੈ।
ਜੀ ਜੀ। ਮਿੰਟੂ ਜੀ, Navjot sidhu ਕਈ ਵਾਰ ਸਿੱਧੇ ਹੀ ਹੋ ਜਾਂਦੇ ਨੇ, ਪਰ ਕਈ ਵਾਰੀ ਅਸਿੱਧੀਆਂ ਗੱਲਾਂ ਕਰਦੇ ਨੇ, ਪਰ ਜਦੋਂ ਅਸਿੱਧਾ ਨਿਸ਼ਾਨਾ ਵੀ ਸਾਧਦੇ ਨੇ ਤਾਂ ਉਹਦੇ ਵਿੱਚੋਂ ਪ੍ਰਤੱਖ ਪਤਾ ਲੱਗ ਜਾਂਦਾ ਵੀ ਤੰਜ਼ ਕਿਹਦੇ ਤੇ ਕੱਸਿਆ ਜਾ ਰਿਹਾ। ਹੁਣ ਸਿੱਧੂ ਨੇ ਅਸਿੱਧਾ ਨਿਸ਼ਾਨਾ ਕਿਹਦੇ ਵੱਲ ਕੱਸਿਆ ਜੀ ਤੇ ਕੀ ਆਖਿਆ?
ਉਹਨਾਂ ਦਾ ਨਾਂ ਹੈ ਸ਼ੈਰੀ, ਪਿਆਰ ਦਾ ਨਾਮ ਸ਼ੈਰੀ।
ਹੂੰ ਜੀ।
ਤੇ ਫਿਰ ਜਦੋਂ ਸ਼ੈਰੀ ਖੁਸ਼ ਹੋਵੇ ਜਾਂ ਕੁਛ ਮਾਯੂਸ ਹੋਵੇ, ਗੁੱਸੇ ਦੇ ਮੂਡ 'ਚ ਹੋਵੇ, ਉਹ ਸ਼ੈਰੀ ਸ਼ਾਇਰੀ ਕਰਦਾ।
ਹੂੰ ਹੂੰ
ਖੈਰ ਮੈਂ ਕਿ ਉਹਨਾਂ ਨੇ ਅੱਜ ਵੀ ਇੱਕ ਸ਼ੇਅਰ ਜਿਹੜਾ ਉਹ ਠੋਕ ਦਿੱਤਾ, ਕਹਿੰਦੇ ਹੁਨਰ ਹੋਗਾ ਤਾਂ ਦੁਨੀਆ ਕਦਰ ਕਰੇਗੀ, ਹੁਨਰ ਹੋਗਾ ਤਾਂ ਦੁਨੀਆ ਕਦਰ ਕਰੇਗੀ, ਏੜੀਆਂ ਉਠਾਨੇ ਸੇ ਕਿਰਦਾਰ ਉੱਚੇ ਨਹੀਂ ਹੁੰਦੇ।
ਹੂੰ ਹੂੰ
ਇਹ ਹੁਣ ਪਤਾ ਨਹੀਂ ਕਿਹਨੂੰ ਕਹਿ ਰਹੇ ਆ।
ਹੂੰ
ਉਹ ਜਦੋਂ ਸਾਡੇ ਪੰਜਾਬੀ ਵਾਲੇ ਲਿਖਦੇ ਆ ਨਾ, ਜਿਹੜੇ ਉਹ ਮੁੰਡੇ ਜਬ ਕੁੜੀਆਂ ਰੱਖੇ ਹੁੰਦੇ ਆ ਜਿਹੜੇ, ਉਹ ਏੜੀਆਂ ਤਾਂ ਲਿਖ ਲੈਂਦੇ ਆ, ਚਲੋ ਉਹ ਉਠਾਣੇ ਨੂੰ ਉਡਾਣੇ ਹੀ ਲਿਖੀ ਜਾਂਦੇ ਆ, ਏੜੀਆਂ ਉਡਾਣੇ ਸੇ।
ਹੂੰ
ਇਹ ਆ ਕਿ ਭਾਈ ਕਈ ਵਾਰ ਤੁਹਾਨੂੰ ਪਤਾ ਗੂਗਲ ਟਰਾਂਸਲੇਸ਼ਨ ਜਿਹੜੀ ਆ ਨਾ ਲੈ ਕੇ ਬਹਿ ਜਾਂਦੀ ਆ। ਖੈਰ ਗੱਲ ਇਹ ਆ ਕਿ ਦੇਖੋ ਇਹਨਾਂ ਦਾ ਜਿਹੜਾ ਰੌਲਾ ਹੈ ਨਾ, ਹੁਣ ਸ਼ਾਇਦ ਨਿਬੜ ਜਾਵੇ, ਕਿਉਂਕਿ ਗਿਆਰਾਂ ਤਰੀਕ ਨੂੰ ਖੜਗੇ ਸਾਹਿਬ ਆ ਰਹੇ ਆ, ਗਿਆਰਾਂ ਨੂੰ ਆ ਰਹੇ ਆ।
ਹੂੰ ਜੀ ਜੀ
ਜਿੰਨੀ ਕੁ ਮੈਨੂੰ ਇਨਫੋਰਮੇਸ਼ਨ ਮਿਲੀ ਆ ਕਿ ਦਸ ਜਾਂ ਗਿਆਰਾਂ ਜਾਂ ਬਾਰਾਂ, ਇਹਨਾਂ ਤਿੰਨ ਦਿਨਾਂ ਦੇ ਦਰਮਿਆਨ ਹੀ ਕੇਜਰੀਵਾਲ ਸਾਹਿਬ ਪਹੁੰਚ ਰਹੇ ਆ।
ਜੀ ਹੂੰ
ਉਹ ਵੀ ਇੱਕ ਵੱਡੀ ਰੈਲੀ ਕਰਨ ਜਾ ਰਹੇ ਆ। ਯਾਨੀ ਇੱਕ ਚੀਜ਼ ਸੋਚ ਕੇ ਵੇਖੋ ਵਿਜੇ ਜੀ, ਤੁਸੀਂ ਵੀ ਬਹੁਤ ਡੂੰਘਾਈ ਦੇ ਨਾਲ ਇਹਨਾਂ ਚੀਜ਼ਾਂ ਨੂੰ ਲੈਂਦੇ ਹੋ ਕਿ ਜੇ ਤਾਂ ਧੜੇਬੰਦੀ ਮਤਲਬ ਕਿ ਇਹਨਾਂ ਨੇ ਖਤਮ ਕਰਵਾਉਣੀ ਹੋਵੇ, ਉਹ ਤਾਂ ਫਿਰ ਦਿੱਲੀ ਵੀ ਸੱਦ ਕੇ ਖਤਮ ਕਰਵਾਈ ਜਾ ਸਕਦੀ ਆ।
ਜੀ ਜੀ।
ਧੜੇਬੰਦੀ ਤੋਂ ਇਲਾਵਾ ਸ਼ਾਇਦ ਹੋ ਸਕਦਾ ਹੈ ਕਿ ਜਿਹੜਾ ਸੀਟ ਸ਼ੇਅਰਿੰਗ ਵਾਲਾ ਫਾਰਮੂਲਾ ਉਹਦੇ ਤੇ ਸਹਿਮਤੀ ਬਣਾਉਣ ਦਾ ਯਤਨ ਹੋਵੇ, ਤਾਂ ਉਹ ਸਹਿਮਤੀ ਤਦ ਹੀ ਬਣੇਗੀ ਜੇ ਧੜੇਬੰਦੀ ਖਤਮ ਹੋਏਗੀ, ਕਿਉਂਕਿ ਧੜੇਬੰਦੀ ਦੀ ਇੱਕ ਪ੍ਰੋਬਲਮ ਹੈ ਨਾ ਕਿ ਜੇ ਸਾਹਮਣੇ ਵਾਲਾ ਧੜਾ ਬਿਲਕੁਲ ਠੀਕ ਜਾ ਰਿਹਾ, ਦੂਜੇ ਧੜੇ ਨੇ ਇਹ ਨਹੀਂ ਸੋਚਣਾ ਕਿ ਠੀਕ ਜਾ ਰਿਹਾ ਤੇ ਮੈਂ ਕਹਿ ਦੇਵਾਂ ਕਿ ਹਾਂ ਠੀਕ ਹੈ, ਦੂਜੇ ਨੇ ਕਹਿਣਾ ਨਾ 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 ਨਾ, ਕਿਉਂਕਿ ਧੜੇਬੰਦੀ ਹੈ ਨਾ, ਕਿ ਨਹੀਂ ਨਹੀਂ ਉਹ ਗਲਤ ਕਰ ਰਿਹਾ।
ਜੀ। ਹੂੰ ਹੂੰ ਜੀ ਜੀ ਜੀ।
ਸੋ ਇਸ ਕਰਕੇ ਹੁਣ ਉਮੀਦ ਜਾਂ ਟੇਕ ਜਿਹੜੀ ਆ ਉਹ ਗਿਆਰਾਂ ਤਰੀਕ ਤੇ ਆ ਕਿ ਖੜਗੇ ਸਾਹਿਬ ਸ਼ਾਇਦ ਇਸ ਕਲੇਸ਼ ਨੂੰ ਕਿਤੇ ਨਾ ਕਿਤੇ ਖਤਮ ਕਰ ਪਾਉਣਗੇ।
ਹੂੰ ਤੁਸੀਂ ਮਿੰਟੂ ਜੀ ਜਿਹੜੀ ਜ਼ਿਕਰ ਕੀਤਾ ਨਾ ਗੂਗਲ ਟਰਾਂਸਲੇਟ ਦਾ, ਤੇ ਮੈਨੂੰ ਉਹ ਤੋਂ ਇੱਕ ਚੇਤਾ ਆ ਗਿਆ ਵੀ ਕਈ ਨਾ ਪੋਸਟਸ ਚੱਲਦੀਆਂ, ਫੇਸਬੁੱਕ ਵਾਲੇ ਵੀ ਕਈ ਪੋਸਟ ਨੂੰ ਆਪੇ ਟਰਾਂਸਲੇਟ ਕਰ ਦਿੰਦੇ ਆ। ਉਹ ਕਾਫੀ ਸਕਰੀਨਸ਼ਾਟ ਬੀਤੇ ਦਿਨੀ ਬੀਤੇ ਦਿਨੀ ਘੁੰਮਿਆ ਸੀ ਵੀ ਕਿਸੇ ਨੇ ਪੋਸਟ ਤਾਂ ਕੀਤਾ ਗਿੱਧਾ ਮੇਰੀ ਜਾਨ ਕੁੜੇ, ਹੁਣ ਉਹਨੇ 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 ਆਟੋ ਟਰਾਂਸਲੇਟਰ ਨੇ ਗਿੱਧੇ ਨੂੰ ਪੜ੍ਹ ਲਿਆ ਗਧਾ, ਤੇ ਉਹਨੇ ਉਹਦਾ ਬਣਾਤਾ ਡੌਂਕੀ ਮਾਈ ਲਾਈਫ।
ਅੱਛਾ। ਓਹੋ ਓਹੋ, ਲਓ ਕਰ ਲਓ ਗੱਲ, ਇਹ ਤੇ ਝੁੱਗਾ ਚੌੜ ਚ ਪੱਟ ਕਰਨ ਵਾਲੀ ਗੱਲ ਹੈ ਨਾ ਟਰਾਂਸਲੇਸ਼ਨ ਜਿਹੜੀ ਹੈ।
ਜੀ। ਅੱਛਾ ਮਿੰਟੂ ਜੀ, ਇਹ ਦੱਸਿਓ, ਲੁਧਿਆਣੇ ਦੇ ਵਿੱਚ ਕਹਿੰਦੇ ਇੱਕ ਹੋਰ ਵਪਾਰੀ ਨੂੰ ਅਗਵਾ ਕੀਤਾ ਗਿਆ। ਸੋ ਜਿਹੜੀ ਪਬਲਿਕ ਸੇਫਟੀ ਆ ਜਾਂ ਇਸ ਤਰ੍ਹਾਂ ਦੇ ਜਿਹੜੇ ਕ੍ਰਾਈਮਸ ਨੇ ਉਹਨਾਂ ਦੇ ਵਿੱਚ ਵੀ ਵਾਧਾ ਹੁੰਦਾ, ਕਾਫੀ ਚਿੰਤਾ ਵਾਲੀ ਗੱਲ ਆ ਜੀ ਇਹ।
ਦੇਖੋ, ਕ੍ਰਾਈਮ ਲੁਧਿਆਣੇ ਦੇ ਵਿੱਚ ਬਹੁਤ ਜ਼ਿਆਦਾ ਹੈ।
ਹੂੰ
ਆਪਾਂ ਦੇਖਿਆ ਨਾ ਕਿ ਕਿੰਨੀਆਂ ਵੱਡੀਆਂ ਡਕੈਤੀਆਂ ਹੋ ਗਈਆਂ, ਤੇ ਯਾਦ ਹੋਣਾ ਤੁਹਾਨੂੰ ਅੱਗੇ ਵੀ ਆਪਾਂ ਇੱਕ ਖਬਰ ਕੀਤੀ ਸੀ ਕਿ ਇੱਕ ਵਪਾਰੀ ਨੂੰ ਅਗਵਾ ਕਰ ਲਿਆ ਕਾਰ ਦੇ ਵਿੱਚ, ਫਿਰ ਉਹਦੇ ਘਰੋਂ ਫੋਨ ਕੀਤਾ ਤੇ ਉਹਦੇ ਪੱਟ 'ਚ ਮੁੜ ਕੇ ਗੋਲੀ ਮਾਰ ਕੇ ਸੁੱਟ ਗਏ ਸਨ, ਬਾਅਦ 'ਚੋਂ ਬੰਦੇ ਫੜੇ ਗਏ।
ਹਾਂਜੀ ਜੀ। ਹੂੰ
ਇਹ ਉਸੇ ਹੀ ਤਰ੍ਹਾਂ ਦੀ ਕਿਡਨੈਪਿੰਗ ਹੈ। ਦੱਸਦੇ ਕਿ ਦੋ ਦਿਨ ਪਹਿਲਾਂ ਸਵਾ ਕੁ ਬਾਰਾਂ ਵਜੇ ਕੋਈ ਆਪਣੀ ਕਾਰ ਆਟੋ ਵਰਕਸ਼ਾਪ ਜਿਹੜੀ ਸੀਗੀ ਉਹਦਾ ਕੋਈ ਮਾਲਕ ਬੰਦ ਕਰਕੇ ਦੁਕਾਨ ਤੇ ਜਾ ਰਿਹਾ ਸੀਗਾ, ਤੇ ਦੱਸਦੇ ਆ ਕਿ ਗਨ ਪੁਆਇੰਟ ਤੇ ਛੇ ਬਦਮਾਸ਼ਾਂ ਨੇ ਇਸ ਨੂੰ ਕਿਡਨੈਪ ਕੀਤਾ। ਹੋਇਆ ਕੀ ਕਿ ਇਹ ਗੱਡੀ ਕਿਤੇ ਆਪਣੀ ਖਿਲਾਰ ਕੇ ਪਿਸ਼ਾਬ ਕਰਨ ਲੱਗ ਪਿਆ, ਜਿਵੇਂ ਆਮ ਤੌਰ ਤੇ ਇੰਡੀਆ 'ਚ ਤੁਹਾਨੂੰ ਪਤਾ ਹੀ ਆ ਕਿ ਆਸੇ-ਪਾਸੇ ਖਲੋ ਜਾਂਦੇ ਨੇ।
ਹੂੰ ਜੀ।
ਦੱਸ ਇੱਕ ਉਸ ਵੇਲੇ ਆ ਕੇ ਇਹਨੂੰ ਨੱਪਿਆ ਗਿਆ, ਪੰਜ ਘੰਟੇ ਇਹਨੂੰ ਲਈ ਫਿਰਦੇ ਰਹੇ ਨੇ ਵੱਖ-ਵੱਖ ਇਲਾਕਿਆਂ ਦੇ ਵਿੱਚ, ਤੇ ਦੱਸਦੇ ਆ ਕਿ ਬਹੁਤ ਬੁਰੀ ਤਰ੍ਹਾਂ ਕੁੱਟਿਆ, ਇੱਥੋਂ ਤੱਕ ਕਿ ਕਹਿੰਦਾ ਕਿ ਮੈਨੂੰ ਤੇ ਚੰਗੀ ਤਰ੍ਹਾਂ ਬਈ ਯੂਰਨ ਪਾਸ ਵੀ ਨਹੀਂ ਕਰਨ ਦਿੱਤਾ, ਤਾਂ ਵਿੱਚ ਹੀ ਨਿਕਲ ਗਿਆ, ਕੁੱਟ ਕੇ ਉੱਥੇ ਸੁੱਟਿਆ, ਫੇਰ ਪੈਰਾਂ ਦੇ ਵਿੱਚ ਗੋਲੀਆਂ ਮਾਰੀਆਂ ਗਈਆਂ, ਬਹੁਤ ਬੁਰਾ ਹਾਲ ਕੀਤਾ।
ਹੂੰ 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 ਹੂੰ
ਏ ਟੀ ਐਮ ਦੀ ਇਹਦੀ ਲਿਮਟ ਜਿਹੜੀ ਸੀਗੀ ਨਾ ਉਹ ਪੂਰੀ ਹੋਈ ਪਈ ਸੀ, ਲਗਭਗ ਵੀਹ ਪੱਚੀ ਕੋਈ ਹਜ਼ਾਰ ਰੁਪਈਆ ਹੀ ਨਿਕਲਿਆ, ਬਾਕੀ ਪੈਸੇ ਨਹੀਂ ਨਿਕਲੇ, ਪੈਸੇ ਬਚ ਗਏ।
ਹੂੰ
ਤੇ ਉੱਦਾਂ ਫਿਰ ਇਹਨੂੰ ਸੁੱਟ ਕੇ ਚਲੇ ਗਏ ਜ਼ਖਮੀ ਹਾਲਤ ਦੇ ਵਿੱਚ। ਕੋਈ ਜੁਗਾੜੂ ਰੇਹੜੇ ਵਾਲਾ ਵਿਚਾਰਾ ਉੱਥੇ ਫਿਰਦਾ ਸੀਗਾ, ਉਹਨੇ ਇਹਦੀ ਇਮਦਾਦ ਕੀਤੀ ਤੇ ਇਹ ਫਿਰ ਬਚ ਸਕਿਆ। ਪਰ ਇਹ ਹੈਰਾਨਗੀ ਵਾਲੀ ਗੱਲ ਹੈ ਕਿਉਂਕਿ ਦੋ ਦਿਨ ਪਹਿਲਾਂ ਹੀ ਨਾ ਲੁਧਿਆਣੇ ਦੇ ਵਿੱਚ ਇੱਕ ਹੋਰ ਘਟਨਾ ਵਾਪਰੀ ਵਿਜੇ ਜੀ।
ਹੂੰ
ਕੋਈ ਬੀਬੀ ਸੀਗੀ ਫਿਰੋਜ਼ਪੁਰ ਦੀ, ਚਾਲੀ ਪੰਤਾਲੀ ਵਰ੍ਹਿਆਂ ਦੀ, ਉਹ ਆਪਣੇ ਮੁੰਡਾ ਜਿਹੜਾ ਕੋਈ ਹੋਣਾ ਉਹਦਾ ਕੋਈ ਵੀਹ ਕੁ ਸਾਲ ਦਾ, ਉਹਦੇ ਨਾਲ ਇੱਥੇ ਵਿਆਹ ਤੇ ਆਏ ਤੇ ਦੱਸਦੇ ਆ ਕਿ ਉਹ ਇਨਵੈਲਪ ਲੈਣ ਗਿਆ ਦੁਕਾਨ ਤੇ, ਤੇ ਕਾਰ ਸਟਾਰਟ ਛੱਡ ਗਿਆ ਮੁੰਡਾ।
ਹੂੰ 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 ਹੂੰ
ਹੁਣ ਉਹ ਬੀਬੀ ਵਿੱਚ ਬੈਠੀ ਆ, ਦੱਸਦੇ ਕਿ ਦੋ ਬਦਮਾਸ਼ ਆਏ, ਉਹ ਸਮੇਤ ਬੀਬੀ ਦੇ ਕਾਰ ਨੂੰ ਲੈ ਗਿਆ ਅਗਵਾ ਕਰਕੇ।
ਉਹ ਅੱਛਾ ਜੀ।
ਤੇ ਦੋ ਘੰਟਿਆਂ ਬਾਅਦ, ਹਾਂਜੀ, ਉਹ ਦੋ ਘੰਟਿਆਂ ਬਾਅਦ ਉਸ ਬੀਬੀ ਦੀ ਜਾਨ ਛੱਡੀ। ਤਾਂ ਚਲੋ ਸ਼ੁਕਰ ਆ ਕਿ ਕੋਈ ਉਹਨਾਂ ਨੇ ਮਾੜੀ ਚੰਗੀ ਹਰਕਤ ਨਹੀਂ ਕੀਤੀ, ਉਹਨੂੰ ਲੁੱਟਿਆ ਹੀ ਸਿਰਫ। ਤੇ ਦੋ ਘੰਟੇ ਉਹ ਇਸ ਤਰ੍ਹਾਂ ਲੁੱਟੀ ਹੋਈ ਕਾਰ ਅਗਵਾ ਕੀਤੀ ਬੀਬੀ ਨੂੰ ਸੜਕਾਂ ਤੇ ਭਜਾਉਂਦੇ ਰਹੇ।
ਹੂੰ ਹੂੰ
ਜੇ ਲੁਧਿਆਣੇ ਦੀ ਲਾਅ ਐਂਡ ਆਰਡਰ ਦੀ ਹਾਲਤ ਆ, ਕ੍ਰਾਈਮ ਬਹੁਤ ਜ਼ਿਆਦਾ ਹੈ।
ਹੂੰ
ਹਾਲਾਂਕਿ ਪੁਲਿਸ ਯਤਨ ਕਰਦੀ ਹੈ, ਕੋਸ਼ਿਸ਼ਾਂ ਕਰਦੀ ਹੈ, ਇਹ ਨਹੀਂ ਹੈ ਕਿ ਪੁਲਿਸ ਬਿਲਕੁਲ ਨਖੇਧ ਹੈ, ਨਲਾਇਕ ਆ, ਪਰ ਕ੍ਰਾਈਮ ਉੱਥੇ ਬਹੁਤ ਜ਼ਿਆਦਾ। ਤੇ ਇਸ ਤਰ੍ਹਾਂ ਦਾ ਕ੍ਰਾਈਮ ਆ ਕਿ ਤੁਸੀਂ ਗੱਡੀ ਸਟਾਰਟ ਕਰਕੇ ਕਿ ਆਪਣੀ ਔਰਤ ਜਾਂ ਘਰ ਦੇ ਕਿਸੇ ਵੀ ਜੀਅ ਨੂੰ ਜੇ ਵਿੱਚ ਬਿਠਾਇਆ, ਹੋ ਸਕਦਾ ਉਹ ਉਹਦੇ ਸਮੇਤ ਹੀ ਕਾਰ ਨੂੰ ਲੈ ਉੱਡਣ।
ਹੂੰ
ਇਹ ਹਾਲਤ ਜਿਹੜੀ ਹੈ ਇਸ ਵੇਲੇ ਹੋਈ ਪਈ।
ਮਿੰਟੂ ਜੀ, ਇਹ ਦੱਸਿਓ ਕਿਹੜਾ ਮਾਮਲਾ ਵੀ ਪਤੀ ਪਤਨੀ ਰਲ ਕੇ ਕਹਿੰਦੇ ਇੱਕ ਕਰੋੜ ਦਾ ਨਸ਼ਾ ਪੀ ਗਏ ਜੀ।
ਦੇਖੋ, ਇਹੋ ਜਿਹੀਆਂ ਕਹਾਣੀਆਂ ਵਿਜੇ ਜੀ ਬਹੁਤ ਪਈਆਂ ਨੇ। ਮੈਂ ਇੱਕ ਕਹਾਣੀ ਇਹੋ ਜਿਹੀ ਵੀ ਸੁਣੀ ਹੈ ਕਿ ਕੋਈ ਫੋਰਨ ਤੋਂ ਹੀ ਪਰਤਿਆ ਸੀਗਾ ਨੌਜਵਾਨ ਆਪਣੇ ਬਾਪ ਦੀ ਡੈਥ ਤੋਂ ਬਾਅਦ, ਤੇ ਉਹਨੇ ਆਪ ਮੰਨਿਆ ਸੀ ਕਿ ਤਿੰਨ ਸਾਢੇ ਤਿੰਨ ਕਰੋੜ ਦਾ ਚਿੱਟਾ ਪੀ ਗਿਆ ਸੀ ਉਹ ਕੁਛ ਮਹੀਨਿਆਂ ਦੇ ਅੰਦਰ ਅੰਦਰ।
ਹਾਂ ਹਾਂ
ਬਾਅਦ ਦੇ ਵਿੱਚ ਉਹਨੇ ਇੱਕ ਸੈਂਟਰ ਦੇ ਵਿੱਚੋਂ ਇਲਾਜ ਕਰਵਾਇਆ ਸੀ। ਪਰ ਇਹ ਵੀ ਕਹਾਣੀ ਹੈਰਾਨ ਕਰਦੀ ਹੈ। ਇਹ ਕਹਾਣੀ ਹੈਗੀ ਹੈ ਗੁਰਦਾਸਪੁਰ ਦੇ ਇੱਕ ਨਸ਼ਾ ਛਡਾਊ ਕੇਂਦਰ ਦੇ ਵਿੱਚ ਜੋ ਇੱਕ ਕਪਲ ਉੱਥੇ ਦਾਖਲ ਹੋਇਆ, ਉਹਨੇ ਦੱਸੀ ਆਪ ਬਿਆਨ।
ਹੂੰ ਹੂੰ
ਇਹਦੇ ਵਿੱਚ ਇਹ ਹੈ ਕਿ ਮੁੰਡਾ ਭਲਵਾਨ ਸੀਗਾ, ਚੰਗਾ ਜ਼ੋਰਦਾਰ ਸੀਗਾ, ਉਹ ਲੜਾਈਆਂ ਪੜਾਈਆਂ ਤੇ ਜਾਂਦਾ ਸੀਗਾ ਤੇ ਉਸੇ ਦਰਮਿਆਨ ਹੀ ਉਹ ਲੱਗ ਗਿਆ। ਮਾਂ ਉਹਦੀ ਗੌਰਮੈਂਟ EMPLOYEE ਸੀਗੀ।
ਜੀ।
ਉਸ ਤੋਂ ਬਾਅਦ ਸ਼ਾਦੀ ਹੋਈ, ਲਵ ਮੈਰਿਜ ਸੀਗੀ।
ਹੂੰ ਹੂੰ
ਉਹ ਚਲੋ ਲੜਕੀ ਨੇ ਉਹਨੂੰ ਐਕਸੈਪਟ ਕਰ ਲਿਆ ਜਿਸ ਤਰ੍ਹਾਂ ਦਾ ਹੈਗਾ ਸੀਗਾ। ਵਿਆਹ ਤੋਂ ਬਾਅਦ ਵੀ ਉਹਦਾ ਨਸ਼ਾ ਪਤਾ ਚੱਲਦਾ ਰਿਹਾ। ਪਰ ਬਾਅਦ ਦੇ ਵਿੱਚ ਹੋਇਆ ਕੀ ਕਿ ਜਦੋਂ ਦੂਸਰਾ ਬੱਚਾ ਹੋਣ ਵਾਲਾ ਸੀਗਾ ਤਾਂ ਇਸ ਦਰਮਿਆਨ ਉਹਦਾ ਸਰਵਾਈਕਲ ਜਦੋਂ ਬਹੁਤ ਜ਼ਿਆਦਾ ਵੱਧ ਗਿਆ, ਪੇਨ ਹੋਣੀ ਸਟਾਰਟ ਹੋਈ, ਤਾਂ ਉਸ ਮੁੰਡੇ ਨੇ ਇੱਕ ਦਿਨ ਉਹਨੂੰ ਵੀ ਨਸ਼ਾ ਚਖਾ ਦਿੱਤਾ।
ਹੂੰ
ਉਸ ਤੋਂ ਬਾਅਦ ਉਹਨੂੰ ਵੀ ਲੱਤ ਲੱਗ ਗਈ।
ਹੂੰ
ਤੇ ਉਹ ਦੱਸਦੀ ਆ, ਬੀਬੀ ਦੱਸਦੀ ਆ ਕਿ ਜਿਸ ਦਿਨ ਮੇਰੀ ਡਿਲੀਵਰੀ ਹੋਈ ਮੈਨੂੰ ਕੋਈ ਹੋਸ਼ ਨਹੀਂ, ਮਤਲਬ ਕਿ ਮੈਂ ਉਸ ਦਿਨ ਫੁੱਲ ਨਸ਼ਾ ਕੀਤਾ ਹੋਇਆ ਸੀਗਾ।
ਹੂੰ ਜੀ।
ਦੋਨਾਂ ਨੂੰ ਹੋਸ਼ ਆਈ, ਹੁਣ ਕਿਤੇ ਠੋਕਰ ਲੱਗੀ, ਸਾਰਾ ਸਮਾਨ ਵਮਾਨ ਜੋ ਹੈਗਾ ਸੀਗਾ, ਸੋਨਾ ਗਹਿਣਾ ਗੱਟਾ ਸਾਰਾ ਵੇਚ ਕੇ ਉਹ ਚਿੱਟਾ ਪੀ ਗਿਆ। ਬਾਅਦ ਦੇ ਵਿੱਚ ਇਹ ਅਕਲ ਆਈ ਕਿ ਦੋ ਬੱਚੇ ਆ, ਇਹ ਕਿੱਧਰ ਨੂੰ ਜਾਣਗੇ ਕੱਲ੍ਹ ਨੂੰ, ਅਸੀਂ ਤਾਂ ਮਰ ਖਪ ਜਾਵਾਂਗੇ।
ਜੀ।
ਦੋਨਾਂ ਨੇ ਹੁਣ ਇਲਾਜ ਕਰਵਾਇਆ, ਦੱਸਦੇ ਕਿ ਰਿਕਵਰੀ ਬਹੁਤ ਅੱਛੀ ਹੈ ਤੇ ਦੋਨੇ ਸ਼ਰਮ ਵੀ ਮਹਿਸੂਸ ਕਰ ਰਹੇ ਆ, ਦੋਨੇ ਪਛਤਾਵਾ ਵੀ ਮਹਿਸੂਸ ਕਰ ਰਹੇ ਆ। ਹੋ ਸਕਦਾ ਕਿ ਆਉਣ ਵਾਲੀ ਜ਼ਿੰਦਗੀ ਹੁਣ ਜਿਹੜੀ ਆ ਉਹ ਇਹਨਾਂ ਦੀ ਸੁਖਾਵੀਂ ਲੰਘ ਜਾਵੇ। ਪਰ ਇਹ ਕਹਾਣੀਆਂ ਬਹੁਤ ਸਾਰੀਆਂ ਨੇ ਵਿਜੇ ਜੀ, ਇਹ ਤਾਂ ਜੇ ਆਪਾਂ ਸੁਣਾਉਣ ਬੈਠ ਜਾਈਏ ਤਾਂ ਮੈਨੂੰ ਲੱਗਦਾ ਕਿ ਸਾਰੀ ਰਾਤ ਲੰਘ ਜਾਏਗੀ, ਜਿਵੇਂ ਬਾਤਾਂ ਪਾਉਂਦਿਆਂ ਦੀ ਪੁਰਾਣੇ ਸਮੇਂ 'ਚ ਲੰਘ ਜਾਂਦੀ ਸੀ।
ਜੀ। ਹੂੰ ਤੇ ਮਿੰਟੂ ਜੀ, ਅੱਜ ਦੀ Khushnuma Khabar ਕੀ ਹੈ ਜੀ?
ਇਹ Khushnuma Khabar ਇੱਕ ਐਸੀ ਕੁੜੀ ਦੀ ਗੱਲ, ਕੁੜੀ ਦੀ ਚੱਲ ਰਹੀ ਸੀਗੀ, ਤਾਂ ਇਹ ਮੰਜੂ ਰਾਣੀ ਮਾਨਸਾ ਜ਼ਿਲ੍ਹੇ ਦੀ ਹੈ।
ਹੂੰ ਹੂੰ ਹੂੰ
ਮੰਜੂ ਰਾਣੀ, ਇਹਨੇ ਵੀਹ ਕਿਲੋਮੀਟਰ ਰੇਸ ਵਾਕ ਦੇ ਵਿੱਚ ਗੋਲਡ ਜਿੱਤਿਆ।
ਹੂੰ ਹੂੰ
ਇਹ ਰੇਸ ਵੈਸੇ ਹੋ ਰਹੀ ਅੱਜ ਕੱਲ੍ਹ ਸੁਖਨਾ ਲੇਕ ਤੇ।
ਹੂੰ
ਤੇ ਇਸ ਦੇ ਨਾਲ ਹੀ ਪੰਜਾਬ ਦਾ ਇੱਕ ਮੁੰਡਾ ਬਹੁਤ ਹੋਣਹਾਰ ਅਕਸ਼ਦੀਪ, ਇਹਨੇ ਪੈਰਿਸ ਓਲੰਪਿਕ ਵਾਸਤੇ ਕੁਆਲੀਫਾਈ ਕੀਤਾ।
ਹੂੰ
ਪਰ ਜਿਹੜੀ ਮੰਜੂ ਰਾਣੀ ਹੈ ਜਿਸ ਨੇ ਗੋਲਡ ਜਿੱਤਿਆ, ਅੱਗੇ ਵੀ ਇਹਦੇ ਤਗਮੇ ਆ। ਇਹਦੀ ਕਹਾਣੀ ਮੈਨੂੰ ਪਤਾ ਹੈ ਤੇ ਮੈਂ ਇਸ ਕਰਕੇ ਖਾਸ ਤੌਰ ਤੇ ਤੁਹਾਨੂੰ ਇਹਦੇ ਤੋਂ ਜਾਣੂ ਕਰਵਾਉਣਾ ਚਾਹੁੰਦਾ ਕਿ ਇਸ ਬੱਚੀ ਦੀ ਪਰਵਰਿਸ਼ ਨਿਹਾਇਤ ਹੀ ਜ਼ਿਆਦਾ ਮੁਫਲਸੀ ਦੇ ਵਿੱਚ ਹੋਈ ਹੈ, ਬਹੁਤ ਹੀ ਜ਼ਿਆਦਾ ਗੁਰਬਤ।
ਜੀ। ਹੂੰ
ਮਾਂ ਮਰ ਗਈ, ਪਿਓ ਨੇ ਪਾਲਿਆ ਤੇ ਕਮਾਲ ਦੀ ਗੱਲ ਹੈ ਕਿ ਪਿਓ ਨੇ ਹੀ ਇੱਥੇ ਤੱਕ ਲਿਆਂਦਾ।
ਜੀ।
ਛੋਟੀ ਆਪਣੀ ਕਬੀਲਦਾਰੀ ਤੇ ਛੋਟਾ ਜਿਹਾ ਘਰ, ਛੋਟਾ ਜਿਹਾ ਪਰਿਵਾਰ ਤੇ ਬਹੁਤ ਹੀ ਜ਼ਿਆਦਾ ਗੁਰਬਤ, ਤਾਂ ਇਸ ਬੱਚੀ ਨੂੰ ਪਾਲਿਆ ਪੋਸਿਆ, ਇੱਥੋਂ ਤੱਕ ਲਿਆਂਦਾ। ਹੁਣ ਇਹ ਬੱਚੀ ਜਾ ਕੇ ਕਿਸੇ ਤਣ ਪੱਤਣ ਲੱਗੀ ਆ। ਪਹਿਲਾਂ ਤੈਨੂੰ ਕੋਈ ਸਪਾਂਸਰ ਵਗੈਰਾ ਵੀ ਨਹੀਂ ਸੀ ਮਿਲ ਰਿਹਾ, ਬਹੁਤ ਦੁਖੀ ਹੁੰਦੀ ਸੀ ਕਿ ਵੀਰੇ ਮੈਨੂੰ ਕੋਈ ਸਪਾਂਸਰ ਟੱਕਰ ਜਾਵੇ, ਮੈਂ ਅੱਗੇ ਜਾਣਾ ਚਾਹੁੰਦੀ ਹਾਂ। ਤਾਂ ਅੱਜ ਜਦੋਂ ਮੈਂ ਪੜ੍ਹੀ ਇਹ ਖਬਰ, ਮੈਨੂੰ ਲੱਗਿਆ ਕਿ ਮੰਜੂ ਦੀ ਮਿਹਨਤ ਤੇ ਉਹਦੇ ਪਿਤਾ ਦੀ ਲਗਨ ਦੋਨਾਂ ਦੇ ਬਾਈ ਉਹ ਫਲੀਭੂਤ ਹੋ ਰਹੀ ਹੈ।
ਹੂੰ ਹਾਂ, ਕਿਆ ਬਾਤ ਹੈ ਮਿੰਟੂ ਜੀ, ਬਹੁਤ ਬਹੁਤ ਧੰਨਵਾਦ ਇਹ ਇਹ ਇਸ ਤਰ੍ਹਾਂ ਦੀਆਂ ਸਟੋਰੀਜ਼ ਸਦਾ ਸਾਂਝੇ ਕਰਨ ਲਈ।